ਬੋਨੀ ਅਜਨਾਲਾ ਤੇ ਕੋਈ ਐਡਵੋਕੇਟ ਸਰਬਜੀਤ ਸਿੰਘ ਵੇਰਕਾ, ਇਹ ਉਪਕਾਰ ਸੰਧੂ ਸਾਹਿਬ ਨੇ ਦੱਸਿਆ ਕਿ ਇਹ ਮੈਨੂੰ ਕਹਿੰਦੇ ਕਿ ਜੀ ਤੁਹਾਨੂੰ ਜਿਹੜੀ ਇਹ ਐਸਆਈਟੀ ਹੈ ਇਹਦੇ 'ਚ ਬਤੌਰ ਗਵਾਹ ਬੁਲਾਉਣਾ ਚਾਹੁੰਦੇ ਆ। ਮੈਨੂੰ ਕਾਹਦੇ ਲਈ ਗਵਾਹ ਬੁਲਾਉਣਾ? ਮੇਰਾ ਕੋਈ ਲੈਣਾ ਨਹੀਂ ਦੇਣਾ ਨਹੀਂ, ਮੈਂ ਇਹਦੇ 'ਚ ਕਾਹਦੇ ਲਈ ਗਵਾਹ ਮੈਨੂੰ ਤੁਸੀਂ ਪਾਉਣਾ? ਛੱਬੀ ਤਰੀਕ ਵਾਸਤੇ, ਜਿਹੜੀ ਛੱਬੀ ਲੰਘ ਗਈ, ਉਦਣ ਵਾਸਤੇ ਐਸਆਈਟੀ ਸੰਮਨ ਕਰਦੀ ਹੈ ਐਜ਼ ਵਿਟਨੈਸ। ਉਹਦੇ ਵਿੱਚ ਸਮਨਾਂ ਦੇ ਉੱਤੇ ਲਿਖ ਦਿੰਦੇ ਨੇ ਕਿ ਮੈਨੂੰ ਇਸ ਕੇਸ ਬਾਰੇ ਨਾ ਕੋਈ ਨੌਲੇਜ ਹੈ, ਨਾ ਮੇਰਾ ਕੋਈ ਲੈਣਾ ਦੇਣਾ, ਮੈਂ ਉੱਥੇ ਐਸਆਈਟੀ ਅੱਗੇ ਨਹੀਂ ਆਉਣਾ। ਸਰਬਜੀਤ ਸਿੰਘ ਵੇਰਕਾ ਉਹਨਾਂ ਨੂੰ ਉੱਥੇ ਕਹਿੰਦੇ ਨੇ ਜਾ ਕੇ ਕਿ ਜੀ ਮੈਂ ਤੈਨੂੰ ਇੱਕ ਰਿਟਨ ਸਟੇਟਮੈਂਟ ਦਿੰਦਾ, ਤੂੰ ਇਹ ਰਿਟਨ ਸਟੇਟਮੈਂਟ ਦੇ ਉੱਤੇ ਆਪਣੇ ਸਾਈਨ ਕਰ ਦੇ, ਇਹ ਰਿਟਨ ਸਟੇਟਮੈਂਟ ਹੀ ਤੁਹਾਡੀ ਅਸੀਂ ਮੰਨ ਲਾਂਗੇ। ਮਤਲਬ ਤੁਸੀਂ ਬੰਦੇ ਨੂੰ ਵਿੱਚ ਪਲਾਂਟ ਕਰਨਾ ਚਾਹੁੰਦੇ ਹੋ ਐਜ਼ ਵਿਟਨੈਸ। ਮੈਂ ਤਾਂ ਦਲੇਰੀ ਕਹਿਣਾ ਸਰਦਾਰ ਉਪਕਾਰ ਸੰਧੂ ਦੀ। ਪੋਲੀਟੀਕਲ ਡਿਫਰੈਂਸਸ ਸੀ ਸਰਦਾਰ BikramSinghMajithia ਨਾਲ, ਵਿਚਾਰਕ ਮਤਭੇਦ ਵੀ ਨੇ ਸਰਦਾਰ ਉਪਕਾਰ ਸਿੰਘ ਸੰਧੂ ਦੇ, ਬਟ ਫਿਰ ਵੀ ਉਹਨਾਂ ਨੇ ਲਿਆ ਕੇ ਰੱਖੀ ਕਿ ਇਸ ਤਰੀਕੇ ਦੇ ਨਾਲ ਐਸਆਈਟੀ ਕੰਮ ਕਰ ਰਹੀ ਹੈ।
Auzar T V ਦੇ ਫੇਸਬੁੱਕ ਅਤੇ YouTube page ਦੇ ਨਾਲ ਜੁੜੇ ਹੋਏ ਹੋ। ਬੀਤੇ ਦਿਨਾਂ ਤੋਂ BikramSinghMajithia ਹੋਰਾਂ ਦਾ ਮੁੱਦਾ ਲਗਾਤਾਰ ਭਖਿਆ ਹੋਇਆ। Sit ਹੈ ਜਿਹੜਾ ਲਗਾਤਾਰ ਬੁਲਾ ਰਹੀ ਹੈ, ਸੰਮਨ ਜਾਰੀ ਕੀਤੇ। ਮਜੀਠੀਆ ਸਾਹਿਬ ਨੇ ਲਾਈਵ ਹੋ ਕੇ ਵੀ ਕਿਹਾ ਸੀ ਕਿ ਲਵ ਲੈਟਰ ਆਇਆ, ਪੇਸ਼ ਹੋਵਾਂਗਾ ਮੁੱਖ ਮੰਤਰੀ ਸਾਹਿਬ, ਅਗਰ ਜੇ ਤੁਸੀਂ ਭੇਜਦੇ ਤਾਂ ਬੜੀ ਚੰਗੀ ਗੱਲ ਸੀਗੀ, ਮਿਲਣਾ ਚਾਹੁੰਦੇ ਸੀਗੇ, ਪਰ ਹੁਣ ਫਿਰ ਤੋਂ ਜਿਹੜੇ ਆ ਬੁਲਾਇਆ ਜਾ ਰਿਹਾ Sit ਵੱਲੋਂ। ਇਸ ਦੇ ਉੱਤੇ ਅਗਰ ਜੇ ਗੱਲ ਕੀਤੀ ਜਾਵੇ, ਅਰਸ਼ਦੀਪ ਸਿੰਘ ਕਲੇਰ ਸਪੋਕਸਪਰਸਨ ਅਕਾਲੀ ਦਲ ਦੇ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਤਾਂ ਵੱਡੀਆਂ ਗੱਲਾਂ ਜਿਹੜੀਆਂ ਸਾਹਮਣੇ ਰੱਖੀਆਂ ਨੇ, ਪੋਲੀਟੀਕਲ ਵੈਂਡੇਟਾ ਵੀ ਕਿਹਾ ਜਾ ਰਿਹਾ। ਅਸੀਂ ਗੱਲਬਾਤ ਕਰਾਂਗੇ ਕਿ ਜਿਹੜੇ ਕਿਹੜੇ ਬਿਆਨ ਲਿਖਾਏ ਗਏ ਨੇ ਇਸ ਦੇ ਉੱਤੇ। ਕਲੇਰ ਸਾਹਿਬ, ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਜਿਹੜੇ ਬਿਆਨ ਲਿਖਾ ਲਿੱਤੇ ਗਏ, ਮਜੀਠੀਆ ਸਾਹਿਬ ਦੇ ਸਾਈਨ ਮੰਗੇ ਜਾ ਰਹੇ ਸੀਗੇ, ਇਹ ਕੀ ਮਸਲਾ ਬਣਿਆ?
ਮੈਂ ਫੇਰ ਦੁਬਾਰਾ ਕਲੈਰਿਟੀ ਕਰ ਦਿੰਦਾ ਜੀ, ਸ਼ਾਇਦ ਪ੍ਰੈਸ ਕਾਨਫਰੰਸ 'ਚ ਵੀ ਤੁਸੀਂ ਇਸ ਚੀਜ਼ ਨੂੰ ਦੋ ਵਾਰੀ ਪੁੱਛਿਆ। ਇਹ ਸਰਦਾਰ BikramSinghMajithia ਦੇ ਬਿਆਨ ਨਹੀਂ, ਮੈਂ ਕਹਿ ਰਿਹਾ ਕਿ ਇੱਕ ਵਿਟਨੈਸ ਫੈਬਰੀਕੇਟ ਕਰ ਰਹੇ ਨੇ ਇਨਵੈਸਟੀਗੇਸ਼ਨ 'ਚ ਸਰਦਾਰ ਉਪਕਾਰ ਸਿੰਘ ਸੰਧੂ ਨੂੰ।
ਹੂੰ ਜੀ।
ਸਰਦਾਰ ਉਪਕਾਰ ਸਿੰਘ ਸੰਧੂ ਇਸ ਸਮੇਂ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੀ ਪਾਰਟੀ 'ਚ ਨੇ, Shiromani Akali Dal ਅੰਮ੍ਰਿਤਸਰ ਦੇ ਵਿੱਚ।
ਹੂੰ ਹੂੰ
ਉਹਨਾਂ ਨੂੰ ਬੋਨੀ ਅਜਨਾਲਾ ਤੇ ਕੋਈ ਐਡਵੋਕੇਟ ਸਰਬਜੀਤ ਸਿੰਘ ਵੇਰਕਾ, ਇਹ ਉਪਕਾਰ ਸੰਧੂ ਸਾਹਿਬ ਨੇ ਦੱਸਿਆ ਕਿ ਇਹ ਮੈਨੂੰ ਕਹਿੰਦੇ ਕਿ ਜੀ ਤੁਹਾਨੂੰ ਜਿਹੜੀ ਇਹ ਐਸਆਈਟੀ ਹੈ ਇਹਦੇ 'ਚ ਬਤੌਰ ਗਵਾਹ ਬੁਲਾਉਣਾ ਚਾਹੁੰਦੇ ਆ।
ਹੂੰ ਹੂੰ
ਉਹ ਕਹਿੰਦੇ ਮੈਨੂੰ ਕਾਹਦੇ ਲਈ ਗਵਾਹ ਬੁਲਾਉਣਾ? ਮੇਰਾ ਕੋਈ ਲੈਣਾ ਨਹੀਂ ਦੇਣਾ ਨਹੀਂ, ਮੈਂ ਇਹਦੇ 'ਚ ਕਾਹਦੇ ਲਈ ਗਵਾਹ ਮੈਨੂੰ ਤੁਸੀਂ ਪਾਉਣਾ?
ਹੂੰ
ਫਿਰ ਉਹਨਾਂ ਨੂੰ ਛੱਬੀ ਤਰੀਕ ਵਾਸਤੇ, ਜਿਹੜੀ ਛੱਬੀ ਲੰਘ ਗਈ, ਉਦਣ ਵਾਸਤੇ ਐਸਆਈਟੀ ਸੰਮਨ ਕਰਦੀ ਹੈ ਐਜ਼ ਵਿਟਨੈਸ।
ਹੂੰ
ਉਹਦੇ ਵਿੱਚ ਸਮਨਾਂ ਦੇ ਉੱਤੇ ਲਿਖ ਦਿੰਦੇ ਨੇ ਕਿ ਮੈਨੂੰ ਇਸ ਕੇਸ ਬਾਰੇ ਨਾ ਕੋਈ ਨੌਲੇਜ ਹੈ, ਨਾ ਮੇਰਾ ਕੋਈ ਲੈਣਾ ਦੇਣਾ, ਮੈਂ ਉੱਥੇ ਐਸਆਈਟੀ ਅੱਗੇ ਨਹੀਂ ਆਉਣਾ।
ਨਹੀਂ ਜੀ।
ਫਿਰ ਕੋਈ ਐਡਵੋਕੇਟ ਸਰਬਜੀਤ ਸਿੰਘ ਵਿਰਕ ਨੇ, ਵੇਰਕਾ, ਉਸ ਐਡਵੋਕੇਟ ਸਰਬਜੀਤ ਸਿੰਘ ਵੇਰਕਾ ਉਹਨਾਂ ਨੂੰ ਉੱਥੇ ਕਹਿੰਦੇ ਨੇ ਜਾ ਕੇ ਕਿ ਜੀ ਮੈਂ ਤੈਨੂੰ ਇੱਕ ਰਿਟਨ ਸਟੇਟਮੈਂਟ ਦਿੰਦਾ, ਤੂੰ ਇਹ ਰਿਟਨ ਸਟੇਟਮੈਂਟ ਦੇ ਉੱਤੇ ਆਪਣੇ ਸਾਈਨ ਕਰ ਦੇ, ਇਹ ਰਿਟਨ ਸਟੇਟਮੈਂਟ ਹੀ ਤੁਹਾਡੀ ਅਸੀਂ ਮੰਨ ਲਾਂਗੇ।
ਹੂੰ ਹੂੰ ਜੀ,
ਸੋ ਕੀ ਇਹ ਫੈਬਰੀਕੇਸ਼ਨ ਆਫ ਡਾਕੂਮੈਂਟਸ ਨਹੀਂ? ਕੀ ਇਹ ਫੈਬਰੀਕੇਸ਼ਨ ਆਫ ਵਿਟਨੈਸ ਨਹੀਂ? ਮਤਲਬ ਤੁਸੀਂ ਬੰਦੇ ਨੂੰ ਵਿੱਚ ਪਲਾਂਟ ਕਰਨਾ ਚਾਹੁੰਦੇ ਹੋ ਐਜ਼ ਵਿਟਨੈਸ। ਮੈਂ ਤਾਂ ਦਲੇਰੀ ਕਹਿਣਾ ਸਰਦਾਰ ਉਪਕਾਰ ਸੰਧੂ ਦੀ, ਜਿਨ੍ਹਾਂ ਨੇ ਐਡੀ ਦਲੇਰੀ ਦਿਖਾਈ, ਜਿਨ੍ਹਾਂ ਨੇ ਇਹ ਚੀਜ਼ ਸਾਹਮਣੇ ਲਿਆ ਕੇ ਰੱਖਤੀ।
ਪੋਲੀਟੀਕਲ ਡਿਫਰੈਂਸਸ ਸੀ ਸਰਦਾਰ BikramSinghMajithia ਨਾਲ, ਵਿਚਾਰਕ ਮਤਭੇਦ ਵੀ ਨੇ ਸਰਦਾਰ ਉਪਕਾਰ ਸਿੰਘ ਸੰਧੂ ਦੇ, ਬਟ ਫਿਰ ਵੀ ਉਹਨਾਂ ਨੇ ਲਿਆ ਕੇ ਰੱਖੀ ਕਿ ਇਸ ਤਰੀਕੇ ਦੇ ਨਾਲ ਐਸਆਈਟੀ ਕੰਮ ਕਰ ਰਹੀ ਹੈ। ਤਾਂ ਹੁਣ ਕੀ ਮੁੱਖ ਮੰਤਰੀ ਦੀ ਜਵਾਬਦੇਹੀ ਨਹੀਂ? ਐਸਆਈਟੀ ਕੰਪਰੋਮਾਈਜ਼ ਨਹੀਂ ਹੋਗੀ?
ਕਲੇਰ ਸਾਹਿਬ, ਇਹ ਵੀ ਸਮਝਣਾ ਚਾਹਾਂਗੇ, ਜਿਵੇਂ ਉਪਕਾਰ ਸਿੰਘ ਜੀ ਹੋਰਾਂ ਨੇ ਇਹ ਰੱਖ ਦਿੱਤਾ ਕਿ ਅਸੀਂ ਇਸ ਤਰੀਕੇ ਨਾਲ ਬਿਆਨ ਨਹੀਂ ਦੇਵਾਂਗੇ, ਇਹ ਚੀਜ਼ ਨਹੀਂ ਹੋਏਗੀ, ਪਰ ਕਿਤੇ ਨਾ ਕਿਤੇ ਜਿਹੜੇ ਤੁਹਾਡੇ ਵਿੱਚੋਂ ਬਾਹਰ ਗਏ ਨੇ ਉਹ ਤਾਂ ਕਈ ਥਾਵਾਂ ਤੇ ਲਿਖਾ ਰਹੇ ਨੇ, ਜੱਜ ਸਾਹਿਬ ਵੀ ਉਹਨਾਂ ਨੂੰ ਕਹਿ ਰਹੇ ਨੇ, ਫਿਰ ਉਹਨਾਂ ਨੂੰ ਕਿਵੇਂ ਦੇਖਦੇ ਹੋ?
ਉਹ ਤਾਂ ਪਹਿਲਾਂ ਹੀ ਮੈਂ ਕਹਿ ਰਿਹਾ ਜੀ ਕਿ ਉਹ ਤਾਂ ਪਹਿਲਾਂ ਹੀ ਡਿਸਕ੍ਰੈਡਿਟਡ ਵਿਟਨੈਸ ਨੇ, ਹਾਈ ਕੋਰਟ ਨੇ ਡਿਸਕ੍ਰੈਡਿਟ ਕਰਤਾ। ਹਾਈ ਕੋਰਟ ਨੇ ਉਹਨਾਂ ਦੇ ਕਿਰਦਾਰ ਨੂੰ ਦੇਖਦੇ ਹੋਏ, ਉਹਨਾਂ ਦੇ ਵੱਖੋ ਵੱਖ ਬਿਆਨਾਂ ਨੂੰ ਦੇਖਦੇ ਹੋਏ, ਇੱਕੋ ਜਿਹੜੀ ਕਹਿੰਦੇ ਨੇ, ਕਦੇ ਤਾਂ ਕਹਿੰਦੇ ਮੈਂ ਮੁੱਖ ਮੰਤਰੀ ਨੂੰ ਦੋ ਹਜ਼ਾਰ ਸੋਲਾਂ ਚਿੱਠੀ ਲਿਖੀ, ਕੋਈ ਚਿੱਠੀ ਨਹੀਂ ਲਿਖੀ, ਔਨ ਰਿਕਾਰਡ ਹੈ ਹੀ ਨਹੀਂ ਕੋਈ, ਕੋਈ ਡਾਇਰੀ ਨੰਬਰ ਨਹੀਂ, ਕੋਈ ਕੁਛ ਨਹੀਂ। ਫਿਰ ਦੋ ਹਜ਼ਾਰ ਸਤਾਰਾਂ ਦੇ ਵਿੱਚ ਮਹਿਤਾਬ ਸਿੰਘ ਗਿੱਲ ਕਮਿਸ਼ਨ ਅੱਗੇ ਪੇਸ਼ ਹੁੰਦੇ ਨੇ, ਉੱਥੇ ਵੱਖਰਾ ਬਿਆਨ ਦਿੰਦੇ ਨੇ। ਉੱਥੇ ਕਹਿੰਦੇ ਨੇ ਕਿ ਸਰਦਾਰ BikramSinghMajithia ਬਿੱਟੂ ਔਲਖ ਨੂੰ ਤਾਂ ਫਸਾ ਰਹੇ ਨੇ ਡਰੱਗ ਕੇਸਿਸ 'ਚ ਕਿ ਮੇਰੇ ਨਾਲ ਬਣਦੀ ਹੈ। ਪਹਿਲਾਂ ਕਹਿੰਦੇ ਨੇ ਅਕੰਪਲਿਸ ਹੈ, ਫਿਰ ਕਹਿੰਦੇ ਜੀ ਉਹ ਫਸਾ ਰਹੇ ਨੇ ਉਹਨੂੰ ਕਿਉਂਕਿ ਬਿੱਟੂ ਔਲਖ ਮੇਰਾ ਯਾਰ ਹੈ। ਫਿਰ ਗਿੱਲ ਨਿਰਭਉ ਸਿੰਘ ਗਿੱਲ ਸਾਹਿਬ ਦੀ ਕੋਰਟ 'ਚ ਡਿਫੈਂਸ ਵਿਟਨੈਸ ਦੇ ਤੌਰ ਤੇ ਪੇਸ਼ ਹੁੰਦੇ ਨੇ, ਮੈਂ ਸਾਰੀਆਂ ਸਟੇਟਮੈਂਟਾਂ ਜਾਰੀ ਕੀਤੀਆਂ, ਉੱਥੇ ਵੀ ਕਹਿੰਦੇ ਨੇ ਕਿ ਬਿਕਰਮ ਮਜੀਠੀਆ ਫਸਾ ਰਹੇ ਨੇ। ਦੋ ਹਜ਼ਾਰ ਇੱਕੀ ਬਾਈ 'ਚ ਬਿਕਰਮ ਮਜੀਠੀਆ ਦਾ ਗੁਣਗਾਨ ਕਰਨ ਲੱਗ ਜਾਂਦੇ ਨੇ, ਉਹਨਾਂ ਦੇ ਹੱਕ 'ਚ ਧਰਨੇ ਦਿੰਦੇ ਨੇ ਕਿ ਝੂਠਾ ਪਰਚਾ ਦੇਤਾ। ਫਿਰ ਕਹਿੰਦੇ ਨੇ ਮਾਝੇ ਦਾ ਜਰਨੈਲ ਹੈ, ਸਰਕਾਰ ਨਹੀਂ ਆਉਂਦੀ, ਫਿਰ ਸਿਕਿਉਰਿਟੀ ਲੈਣ ਲਈ ਨਵਾਂ ਬਿਆਨ ਦਿੰਦੇ ਨੇ। ਸੋ ਹਾਈ ਕੋਰਟ ਨੇ ਕਿਹਾ ਕਿ ਜਿੰਨਾ ਐਵੀਡੈਂਸ ਔਨ ਰਿਕਾਰਡ ਹੈ, ਇਹ ਬੰਦਾ ਇੱਕ ਕ੍ਰੈਡੀਬਲ ਵਿਟਨੈਸ ਨਹੀਂ, ਇਹਦੀ ਜਿਹੜੀ ਗਵਾਹੀ ਹੈ ਉਹਨਾਂ ਨੇ ਡਿਸਕ੍ਰੈਡਿਟ ਕੀਤੀ। ਤਾਂ ਹੀ ਤਾਂ ਐਸਆਈਟੀ ਨੂੰ ਲੱਗਿਆ ਨਾ ਕਿ ਇਹਦਾ ਤਾਂ ਕੁਝ ਬਣਨਾ ਨਹੀਂ, ਹੁਣ ਨਵਾਂ ਗਵਾਹ ਤਿਆਰ ਕਰੀਏ। ਇਹ ਉਹ ਨਵਾਂ ਗਵਾਹ ਤਿਆਰ ਕਰ ਰਹੇ ਸੀ ਉਪਕਾਰ ਸੰਧੂ ਸਾਹਿਬ ਨੂੰ, ਜਿਹੜਾ ਕਿ ਅੱਜ ਜੱਗ ਜ਼ਾਹਿਰ ਹੋ ਗਿਆ।
ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਐਕਸ਼ਨ ਹੋਏਗਾ ਜੇ ਅਗਰ ਡੀਜੀਪੀ ਸਾਹਿਬ ਤੁਹਾਡੀ ਚਿੱਠੀ ਦਾ ਜਵਾਬ ਨਹੀਂ ਦਿੰਦੇ ਸ਼ਾਮ ਤੱਕ, ਜਿਵੇਂ ਤੁਸੀਂ ਕਿਹਾ ਕਿ ਕੋਈ ਐਕਸ਼ਨ ਕੀਤਾ ਜਾਏਗਾ ਜਾਂ ਕੋਈ ਧਰਨਾ ਪ੍ਰੋਟੈਸਟ ਹੋਏਗਾ ਕਿ ਅਸੀਂ Sit ਅੱਗੇ ਪੇਸ਼ ਨਹੀਂ ਹੋਣਾ, ਇਸ ਤਰੀਕੇ ਦੇ ਨਾਲ ਜਿਹੜੇ ਨੇ ਝੂਠੇ ਗਵਾਹ ਪੇਸ਼ ਕੀਤੇ ਜਾ ਰਹੇ ਨੇ, ਬਣਾਏ ਜਾ ਰਹੇ ਨੇ?
ਨਹੀਂ, ਉਹ ਤਾਂ ਬਿਲਕੁਲ Sit ਤਾਂ ਇਸ ਤੋਂ ਵੱਡਾ ਇੱਕ ਕਾਰਵਾਈ ਐਸਆਈਟੀ ਦੀ ਕੀ ਐਕਸਪੋਜ਼ ਹੋਊਗੀ ਜੀ ਕਿ ਮੈਂ ਤਾਂ ਬਿਆਨ ਸਾਹਮਣੇ ਰੱਖਤਾ, ਲਿਖਤੀ ਬਿਆਨ ਟਾਈਪਡ, ਗਵਾਹ ਦੇ ਘਰੇ ਜਾ ਰਿਹਾ ਤੇ ਗਵਾਹ ਨੂੰ ਕਹਿ ਰਿਹਾ ਸਾਈਨ ਕਰ ਦੇ, ਉਹ ਕਹਿੰਦਾ ਯਾਰ ਮੈਂ ਗਵਾਹ ਕਿੱਥੋਂ ਆ, ਮੈਂ ਤਾਂ ਜਾਣਦਾ ਹੀ ਕੁਛ ਨਹੀਂ। ਇਹ ਤਾਂ ਉਪਕਾਰ ਸੰਧੂ ਸਾਹਿਬ ਨੇ ਦੱਸਿਆ ਨਾ, ਤਾਂ ਮੈਂ ਤਾਂ ਧੰਨਵਾਦ ਕਰਦਾ ਕਿ ਜਿਹੜੇ ਬੰਦੇ ਅੱਜ ਵੀ ਸੱਚ ਤੇ ਖੜੇ ਨੇ ਸੰਧੂ ਸਾਹਿਬ ਵਰਗੇ। ਨਹੀਂ ਉਹਨਾਂ ਦੇ ਕਿਹੜਾ ਪੋਲੀਟੀਕਲ ਡਿਫਰੈਂਸ ਥੋੜੇ ਸੀ ਮਜੀਠੀਆ ਸਾਹਿਬ ਨਾਲ, ਉਹ ਗਵਾਹ ਬਣ ਕੇ ਆਪਣਾ ਪੋਲੀਟੀਕਲ ਮਫਾਦ ਸਾਧ ਸਕਦੇ ਸੀ, ਪਰ ਉਹਨਾਂ ਨੇ ਆਪਣੀ ਵਿਚਾਰਕ ਪੋਲਿਟਿਕਸ ਨੂੰ ਇੱਕ ਗੰਦੀ ਪੋਲਿਟਿਕਸ ਤੋਂ ਅੱਡ ਰੱਖਿਆ।
ਕਲੇਰ ਸਾਹਿਬ, ਇਸ ਤੋਂ ਹਟ ਕੇ ਥੋੜੀ ਗੱਲ ਕਰਾਂਗੇ, ਜਿਸ ਤਰੀਕੇ ਦੇ ਨਾਲ ਝਾਕੀਆਂ ਪਿਛਲੀ ਵਾਰ ਵੀ ਇਸ ਤਰੀਕੇ ਨਾਲ ਰੋਕ ਦਿੱਤੀਆਂ ਗਈਆਂ, ਪੰਜਾਬ ਦੀਆਂ ਝਾਕੀਆਂ ਨਹੀਂ ਦਿਖਾਈਆਂ ਗਈਆਂ, ਹੁਣ ਫਿਰ ਤੋਂ ਇਹੀ ਹੋ ਰਿਹਾ ਮਸਲਾ। ਇਹ ਕਿਹਾ ਜਿਹੜਾ ਸੁਨੀਲ ਜਾਖੜ ਹੋਰਾਂ ਨੇ ਵੀ ਸਵਾਲ ਚੁੱਕਿਆ ਕਿ ਫੋਟੋਆਂ ਦੇ ਮਸਲਾ ਹੈ ਕਿ ਫੋਟੋਆਂ ਲਾ ਦਿਓ ਇਸ ਤਰੀਕੇ ਦੇ ਨਾਲ, ਪਰ ਮਾਨ ਸਾਹਿਬ ਕੁਝ ਹੋਰ ਗੱਲ ਕਹਿ ਰਹੇ ਨੇ। ਅਸਲ ਦੇ ਵਿੱਚ ਵਜ੍ਹਾ ਕੀ ਹੈ? ਤੁਸੀਂ ਦੇਖਿਆ ਕਿ ਜਿਸ ਤਰੀਕੇ ਦੇ ਨਾਲ ਹੁਣ ਦੂਜੀ ਵਾਰ ਹੋਇਆ ਕਿ ਪੰਜਾਬ ਦੀ ਝਾਕੀ ਨਹੀਂ ਦਿਖਾਈ ਜਾ ਰਹੀ?
ਨਹੀਂ, ਮੈਂ ਫੇਰ ਬੜੇ ਸਪਸ਼ਟ ਤੌਰ ਤੇ ਕਹਿਣਾ ਜੀ ਕਿ ਜੋ ਜਾਖੜ ਸਾਹਿਬ ਕਹਿ ਰਹੇ ਨੇ, ਜੋ ਮਨਜਿੰਦਰ ਸਿਰਸਾ ਕਹਿ ਰਹੇ ਨੇ, ਕੇਂਦਰ ਸਰਕਾਰ ਉਹ ਬਲੈਕ ਐਂਡ ਵਾਈਟ 'ਚ ਜਾਰੀ ਕਰੇ। ਔਰ ਅਗਰ ਵਾਕਈ ਫੋਟੋਆਂ ਕਰਕੇ ਕਿ ਪੰਜਾਬ ਸਰਕਾਰ ਇਨਸਿਸਟ ਕਰ ਰਹੀ ਸੀ ਕਿ ਕੇਜਰੀਵਾਲ ਤੇ ਭਗਵੰਤ ਮਾਨ ਦੀ ਫੋਟੋ ਲਾਈ ਜਾਵੇ ਝਾਕੀ ਤੇ, ਤਾਂ ਝਾਕੀ ਰਿਜੈਕਟ ਹੋਈ ਹੈ, ਤਾਂ ਇਹ ਤੋਂ ਮੰਦਭਾਗਾ ਕੁਛ ਨਹੀਂ, ਪਰ ਇਹ ਕੇਂਦਰ ਸਰਕਾਰ ਲਿਖਤੀ ਜਾਰੀ ਕਰੇ।
ਜੀ, ਕੋਈ ਐਕਸ਼ਨ ਕਰੋਗੇ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਜੇ ਡੀ ਡੀਜੀਪੀ ਸਾਹਿਬ ਨੇ ਰਿਪਲਾਈ ਨਾ ਕੀਤਾ?
ਨਹੀਂ, ਬਿਲਕੁਲ ਜੀ, ਮੈਂ ਤਾਂ ਦੇਖੋ ਸਪਸ਼ਟ ਤੌਰ ਤੇ ਆ, ਸਾਨੂੰ ਅੱਗੇ ਵੀ ਕੋਰਟਾਂ ਨੇ ਇਨਸਾਫ ਦਿੱਤਾ। ਇਹ ਸਾਰੀਆਂ ਚੀਜ਼ਾਂ ਅਸੀਂ ਜੁਡੀਸ਼ੀਅਲ ਸਕਰੂਟਨੀ 'ਚ ਦਿਖਾਵਾਂਗੇ ਕਿ ਇਸ ਤਰੀਕੇ ਅਗਰ ਐਸਆਈਟੀ ਕੰਮ ਕਰ ਰਹੀ ਹੈ ਤਾਂ ਮੈਨੂੰ ਨਹੀਂ ਲੱਗਦਾ ਵੀ ਉਹ ਫਿਰ ਅਫਸਰ ਰਹਿਣ ਦੇ ਵੀ ਕਾਬਲ।
ਜੀ, ਬਹੁਤ ਸ਼ੁਕਰੀਆ। ਕਲੇਰ ਸਾਹਿਬ ਸਾਡੇ ਨਾਲ ਸੀਗੇ। ਜਿਸ ਤਰੀਕੇ ਦੇ ਨਾਲ ਬਿਕਰਮ ਮਜੀਠੀਆ ਹੋਰਾਂ ਨੂੰ ਬੁਲਾਇਆ ਜਾ ਰਿਹਾ ਸੀਗਾ ਤਾਂ ਗਵਾਹ ਵੀ ਤਿਆਰ ਕੀਤੇ ਜਾ ਰਹੇ ਸੀਗੇ, ਤਾਂ ਗਵਾਹ ਦੇ ਕੋਲ ਲਿਖੇ ਹੋਏ ਬਿਆਨ ਚਲੇ ਗਏ ਸੀ, ਸਾਈਨ ਕਰ ਦਿਓ, ਪਰ ਉਹਨਾਂ ਨੇ ਮਨਾ ਕਰ ਦਿੱਤਾ ਕਿ ਅਸੀਂ ਨਹੀਂ ਇਸ ਤਰੀਕੇ ਨਾਲ ਕਰਾਂਗੇ। ਇਸ ਦੇ ਉੱਤੇ ਆਪਣੇ ਵਿਚਾਰ ਰੱਖ ਰਹੇ ਸੀਗੇ। ਤੁਸੀਂ ਵੀ ਵਿਚਾਰ ਜ਼ਰੂਰ ਸਾਂਝੇ ਕਰਿਓ। ਕੈਮਰੇ ਸਹਿਯੋਗ ਦੇ ਸੀ ਸੁਖਵਿੰਦਰ, ਧੰਨਵਾਦ।